ਅੰਮ੍ਰਿਤਸਰ ਵਿੱਚ ਹੁਣ ਦਿਨ ਬਰ ਦਿਨ ਕ੍ਰਾਈਮ ਦਾ ਨਿਸ਼ਾਨ ਮਿਟਣਾ ਸਟਾਰਟ ਹੋ ਚੁੱਕਿਆ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਕਮਿਸ਼ਨਰ ਗੁਰਪ੍ਰੀਤ ਸਿੰਘ ਦੇ ਨਿਰਦੇਸ਼ਾਂ ਅਨੁਸਾਰ ਪੁਲਿਸ ਹਰ ਰੋਜ਼ ਨਵੀਂ ਕਾਮਯਾਬੀ ਹਾਸਲ ਕਰ ਰਹੀ ਹੈ। ਅੱਜ ਦਾ ਹੀ ਇੱਕ ਕੇਸ ਹੈ ਜਿਸ ਵਿੱਚ ਦੋ ਮੁਜਰਿਮ ਕਾਬੂ ਕੀਤੇ ਗਏ ਹਨ, ਜਿਨ੍ਹਾਂ ਦੁਆਰਾ ਮੋਬਾਈਲ ਖੋਹ ਕੇ ਇੱਕ ਦੁਕਾਨਦਾਰ ਨੂੰ ਸਸਤੇ ਰੇਟ ਵਿੱਚ ਵੇਚੇ ਜਾਂਦੇ ਸਨ। ਆਓ ਸੁਣਾਉਂਦੇ ਹਾਂ ਪੂਰੀ ਜਾਣਕਾਰੀ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ੍ਹ ਸਾਨੂੰ 12 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ, ਜੋ ਕਿ ਈਸ਼ਵਰ ਨਗਰ ਅੰਮ੍ਰਿਤਸਰ ਦੇ ਰਹਿਣ ਵਾਲੇ। ਇਹਨਾਂ ਨੇ ਦੱਸਿਆ ਕਿ 11 ਤਰੀਕ ਨੂੰ ਕਰੀਬ 2 ਵਜੇ ਜਦੋਂ ਆਪਣੀ ਬੇਟੀ ਨੂੰ ਲੈਣ ਡੀਏਵੀ ਸਕੂਲ ਦੇ ਸਾਹਮਣੇ ਆਏ ਸਨ ਤਾਂ ਇੱਕ ਐਕਟਿਵਾ ਸਵਾਰ ਨੌਜਵਾਨ, ਜੋ ਕਿ ਗ੍ਰੇ ਕਲਰ ਦੀ ਐਕਟਿਵਾ ਸੀ, ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਵਾ, ਕਿ ਉਸਨੇ ਉਹਨਾਂ ਕੋਲੋਂ ਮੋਬਾਈਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਨਨੋਨ ਦੇ ਖਿਲਾਫ 379 B2 ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਜਦੋਂ ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਅਸੀਂ ਜੋ ਇਸ ਖੋਹ ਦਾ ਅਸਲ ਦੋਸ਼ੀ ਸੀਗਾ, ਜਿਸ ਦਾ ਨਾਮ ਹਰਮਨਦੀਪ ਸਿੰਘ ਪੁੱਤਰ ਰਛਪਾਲ ਸਿੰਘ, ਜੋ ਕਿ ਵਾਸੀ ਐਸਕੋਰਟ ਐਵਨਿਊ ਵੇਰਕਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜਦੋਂ ਅਸੀਂ ਇਸ ਨੂੰ ਇਸ ਮੁਕੱਦਮੇ ਵਿੱਚ ਅਰੈਸਟ ਕੀਤਾ ਤਾਂ ਉਸਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਜੋ ਵੀ ਫੋਨ ਉਹ ਅਲੱਗ-ਅਲੱਗ, ਜੋ ਕਿ ਇਹਨਾਂ ਨੇ ਪਹਿਲਾਂ ਵੀ ਕਈ ਜਗ੍ਹਾ ਵਾਰਦਾਤ ਕੀਤੀ ਹੈ, ਮਜੀਠਾ ਰੋਡ ਦੇ ਏਰੀਏ ਵਿੱਚ, ਸਿਵਲ ਲਾਈਨ ਦੇ ਏਰੀਏ ਦੇ ਵਿੱਚ, ਉਹ ਮੋਬਾਈਲ ਫੋਨ ਖੋਹ ਕਰਕੇ ਲਿਬਰਟੀ ਮਾਰਕੀਟ ਦੇ ਵਿੱਚ ਜੋ ਸੰਦੀਪ ਧਵਨ ਉਰਫ ਗੋਲਾ, ਉਸ ਦੀ ਦੁਕਾਨ 'ਤੇ 3500 ਰੁਪਏ ਦੇ ਵਿੱਚ ਮੋਬਾਈਲ ਵੇਚਦਾ ਵਾ, ਜੋ ਕਿ ਅੱਗੇ ਮੋਬਾਈਲਾਂ ਦੇ ਵਿੱਚ ਤਕਨੀਕੀ ਫੇਰ ਬਦਲ ਕਰਕੇ ਉਹਨਾਂ ਨੂੰ ਅੱਗੇ ਰੀਸੇਲ ਕਰਦਾ ਵਾ। ਜਦੋਂ ਸਾਡੀ ਪੁਲਿਸ ਪਾਰਟੀ ਨੇ ਦੋਸ਼ੀ ਸੰਦੀਪ ਧਵਨ ਉਰਫ ਗੋਲਾ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਦੋਂ ਉਸ 'ਤੇ ਦੁਕਾਨ 'ਤੇ ਰੇਡ ਕੀਤੀ ਤਾਂ ਉੱਥੋਂ ਸਾਨੂੰ ਅਲੱਗ-ਅਲੱਗ ਚੋਰੀ ਦੇ, ਖੋਹ ਦੇ ਟੋਟਲ 21 ਮੋਬਾਈਲ ਫੋਨ ਬਰਾਮਦ ਹੋਏ ਹਨ, ਜਿਸ ਬਾਰੇ ਉਹ ਕੋਈ ਵੀ ਬਿੱਲ, ਕੋਈ ਵੀ ਬਾਕਸ ਜਾਂ ਕੋਈ ਵੀ ਸਬੂਤ ਆਪਣੀ ਮਾਲਕੀ ਦੇ ਪੇਸ਼ ਨਹੀਂ ਕਰ ਪਾਇਆ। ਜਿਸ ਤੋਂ ਬਾਅਦ ਅਸੀਂ ਇਸ ਦੋਸ਼ੀ ਨੂੰ 411 IPC, ਜੋ ਕਿ ਅਗਰ ਕੋਈ ਵੀ ਆਪਾਂ ਡਿਸਓਨੈਸਟਲੀ ਕੋਈ ਵੀ ਸਟੋਲਨ ਪ੍ਰਾਪਰਟੀ ਰਿਸੀਵ ਕਰਦੇ ਹਾਂ, ਜਿਸ ਦੇ ਤਹਿਤ ਇਸ ਮੁਕੱਦਮੇ ਵਿੱਚ ਵਾਧਾ ਕਰਕੇ ਮੇਨ ਦੋਸ਼ੀ ਹਰਮਨ ਅਤੇ ਇਸ ਦਾ ਜੋ ਦੁਕਾਨਦਾਰ ਜਿਸ ਨੇ ਮੋਬਾਈਲ ਫੋਨਾਂ ਦੀ ਖਰੀਦ ਕੀਤੀ ਸੀ, ਜਿਸ ਦਾ ਨਾਮ ਸੰਦੀਪ ਧਵਨ ਉਰਫ ਗੋਲਾ ਵਾ, ਦੋਨਾਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਦੇ ਵਿੱਚ ਟੋਟਲ 21 ਮੋਬਾਈਲ ਫੋਨਸ ਬਰਾਮਦ ਕੀਤੇ ਗਏ ਹਨ।
ਅੱਛਾ, ਜਿਹੜੇ 21 ਫੋਨ ਜਿਹੜੇ ਕੀਤੇ ਗਏ ਨੇ, ਕਿਹੜੇ ਕਿਹੜੇ ਫੋਨ, ਕਿੰਨੇ ਕੁ ਮਹਿੰਗੇ ਫੋਨ ਨੇ?
ਇਹ ਅਲੱਗ-ਅਲੱਗ ਨੇ ਜੀ, ਹਰ ਕਿਸਮ ਦਾ ਇਸ ਦੇ ਵਿੱਚ ਫੋਨ ਹੈ। ਸੈਮਸੰਗ ਦੇ ਨੇ, ਵੀਵੋ ਦੇ ਨੇ, M2 ਦੇ ਨੇ, ਆਈਫੋਨ ਹੈ। ਸੋ ਅਲੱਗ-ਅਲੱਗ ਕਿਸਮ ਦੇ ਜੋ ਵੀ ਮੋਬਾਈਲ ਫੋਨ ਇਹ ਖੋਹ ਕਰਦਾ ਸੀ, ਉਹ ਅੱਗੇ ਆ ਕੇ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਇਹ ਪਹਿਲੀ ਵਾਰੀ ਵੇਖਿਆ ਕਿ ਜਿਹੜਾ ਚੋਰੀ ਦਾ ਮੋਬਾਈਲ ਹੈ, ਉਹਦਾ ਰੇਟ ਫਿਕਸ ਹੋਵੇ। ਉੱਦਾਂ ਤਾਂ ਚਲੋ ਰੇਟ ਫਿਕਸ ਹੁੰਦੇ ਆ ਵੱਖੋ ਵੱਖ ਆਈਟਮਾਂ ਦੇ, ਇਹਦੇ ਵਿੱਚ 3500 ਹੀ, ਹਰ ਮੋਬਾਈਲ 3500?
ਬਿਲਕੁਲ ਜੀ, ਜੋ ਦੋਸ਼ੀ ਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਉਹ ਮੋਬਾਈਲ ਫੋਨ ਜੋ ਵੀ ਖੋਹ ਕਰਦਾ ਸੀ, ਸਥਿਤੀ ਕੰਡੀਸ਼ਨ ਦੇ ਹਿਸਾਬ ਨਾਲ ਉਹ ਕਰੀਬ 3500 ਦੇ ਰੁਪਏ ਦੇ ਵਿੱਚ ਉਹ ਮੋਬਾਈਲ ਫੋਨ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਕਿੰਨੇ ਕੁ ਸਮੇਂ ਤੋਂ ਲਗਾਤਾਰ ਇਹ ਚੱਲਦਾ ਆ ਰਿਹਾ ਸੀਗਾ ਇਹਨਾਂ ਦਾ ਇਸ ਤਰੀਕੇ ਨਾਲ?
ਜੋ ਇਸ ਦੇ ਖਿਲਾਫ ਇਸ ਤੋਂ ਪਹਿਲਾਂ ਇਸ ਦੇ ਖਿਲਾਫ ਕੋਈ ਹੋਰ ਮੁਕੱਦਮੇ ਦੇ ਵਿੱਚ ਅਰੈਸਟ ਤਾਂ ਨਹੀਂ ਪਈ, ਬਟ ਇਸਨੇ ਕਈ ਹੋਰ ਵਾਰਦਾਤਾਂ ਮੰਨੀਆਂ ਨੇ। ਸੋ ਅਸੀਂ ਜਿਹੜੇ ਮੋਬਾਈਲ ਫੋਨ 21 ਦੇ 21 ਰਿਕਵਰ ਕੀਤੇ ਨੇ, ਇਹਨਾਂ ਦਾ ਟੈਕਨੀਕਲੀ ਇਹਨਾਂ ਨੂੰ ਸਰਚ ਕਰਕੇ ਇਹਨਾਂ ਦੇ ਮਾਲਕਾਂ ਤੱਕ ਪਹੁੰਚਾਂਗੇ ਅਤੇ ਫਿਰ ਮਾਲਕਾਂ ਤੋਂ ਇਸ ਬਾਰੇ ਪੁੱਛਗਿੱਛ ਕੀਤੀ ਜਾਊਗੀ ਕਿ ਉਹਨਾਂ ਨੇ ਜਦੋਂ ਉਸ ਨਾਲ ਵਾਰਦਾਤ ਹੋਈ ਤਾਂ ਕਿਸ ਥਾਣੇ ਦੇ ਵਿੱਚ ਉਹਨਾਂ ਦਾ ਮੁਕੱਦਮਾ ਦਰਜ ਆ। ਸੋ ਉਹਨਾਂ ਮੁਕੱਦਮਿਆਂ ਦੇ ਵਿੱਚ ਵੀ ਅਸੀਂ ਇਸ ਦੋਸ਼ੀ ਨੂੰ ਨਾਮਜ਼ਦ ਕਰਾਂਗੇ ਅਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਕਿੰਨੇ ਪੁਰਾਣੀਆਂ ਵਾਰਦਾਤਾਂ ਦੇ ਵਿੱਚ ਇਹ ਪਿਆ ਹੋਇਆ ਸੀਗਾ।
ਦੋਸ਼ੀ ਦੀ ਉਮਰ ਤੇ ਦੋਸ਼ੀ ਦੀ ਉਮਰ ਕਿੰਨੀ ਸੀ? ਪੇਸ਼ਾ ਕੀ ਇਹਦਾ?
ਜੋ ਇਹ ਦੋਸ਼ੀ ਆ, ਇਹ ਵੈਸੇ ਤਾਂ ਨਸ਼ੇ ਦਾ ਆਦੀ ਆ, ਕੋਈ ਕੰਮ ਧੰਦਾ ਕੋਈ ਨਹੀਂ ਕਰਦਾ ਅਤੇ ਹਜੇ ਅਧੇੜ ਉਮਰ ਦਾ ਹੀ ਆ, 20 ਤੋਂ 25 ਸਾਲ ਦੇ ਵਿਚਾਲੇ ਇਸ ਦੀ ਉਮਰ ਹੈ ਜੀ।
ਸਰ, ਲੱਗਦਾ ਕਿ ਇਹਦੇ ਵੱਲੋਂ ਚੋਰੀ ਦੇ ਮੋਬਾਈਲ ਕੁਝ ਵੇਚੇ ਵੀ ਗਏ ਨੇ ਲੋਕਾਂ ਨੂੰ ਉੱਥੇ?
ਬਿਲਕੁਲ ਜੀ, ਹੋ ਸਕਦਾ ਵਾ, ਇਹ ਹਜੇ ਇਨਵੈਸਟੀਗੇਸ਼ਨ ਦਾ ਮੁੱਦਾ ਵਾ। ਜੋ ਦੋਨੇ ਦੋਸ਼ੀ ਨੇ ਇਸ ਮੁਕੱਦਮੇ ਦੇ, ਉਹਨਾਂ ਤੋਂ ਡਿਟੇਲ ਦੇ ਵਿੱਚ ਹੁਣ ਰਿਮਾਂਡ ਲਿਆ ਗਿਆ ਵਾ ਅਤੇ ਰਿਮਾਂਡ ਦੌਰਾਨ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਅਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਰਿਕਵਰੀ ਹੋ ਸਕਦੀ ਆ ਅਤੇ ਹੋਰ ਵੀ ਕਈ ਵਾਰਦਾਤਾਂ ਜੋ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਜੋ ਹਰਮਨ ਵੱਲੋਂ ਕੀਤੀਆਂ ਗਈਆਂ ਨੇ, ਉਹਨਾਂ ਦਾ ਖੁਲਾਸਾ ਵੀ ਹੋ ਸਕਦਾ ਵਾ।
ਸਰ, ਦੁਕਾਨਦਾਰਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ ਤੇ ਉਹਨਾਂ ਨੂੰ ਕੀ, ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਆ?
ਅੱਜ ਇਸੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਜੋ ਦੋਸ਼ੀ ਦੁਕਾਨਦਾਰ ਆ, ਉਸਨੇ ਪਰਿਵਾਰ ਨੂੰ ਕੱਲ੍ਹ ਉਹਨਾਂ ਨੂੰ ਪ੍ਰੂਫ ਦੇ ਤਹਿਤ ਦਿਖਾਇਆ ਸੀ ਕਿ ਆਹ ਮੋਬਾਇਲ ਫੋਨ ਨੇ ਜੋ ਇਸ ਇਸ ਜਗ੍ਹਾ ਤੋਂ ਖੋਹ ਕੀਤੇ ਗਏ ਨੇ। ਉਹਨਾਂ ਨੂੰ ਜਿਸ ਮਦਈ ਹੈ, ਜਿਨ੍ਹਾਂ ਦੇ ਮੋਬਾਇਲ ਫੋਨ ਖੋਹ ਕੀਤੇ ਗਏ ਨੇ, ਉਹਨਾਂ ਨਾਲ ਵੀ ਮਿਲਾਇਆ ਗਿਆ ਸੀ। ਉਹਨਾਂ ਨੂੰ ਫੋਟੋਗ੍ਰਾਫੀ ਵੀਡੀਓ ਵੀ ਦਿਖਾਈ ਗਈ ਸੀ ਕਿ ਜਿਸ ਜਿਸ ਜਗ੍ਹਾ ਜਾ ਕੇ ਹਰਮਨ ਨੇ ਮੋਬਾਇਲ ਫੋਨ ਖੋਹ ਕਰਕੇ ਉਸ ਨੂੰ ਦਿੱਤੇ ਹਨ। ਪਰਿਵਾਰ ਸਾਡੇ ਨਾਲ ਪੂਰਾ ਕੱਲ੍ਹ ਸਹਿਮਤ ਸੀ, ਬਟ ਅੱਜ ਕਿਸੇ ਪ੍ਰਧਾਨ ਵੱਲੋਂ ਜਾਂ ਕਿਸੇ ਵੱਲੋਂ ਅਫਵਾਹ ਫੈਲਾਈ ਗਈ ਦੁਕਾਨਦਾਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਗਲਤ ਪਰਚਾ ਕੀਤਾ ਜਾ ਰਿਹਾ, ਪੁਲਿਸ ਵੱਲੋਂ ਵਧੀਕੀ ਕੀਤੀ ਜਾ ਰਹੀ ਹੈ ਜਾਂ ਹੋਰ ਧਾਰਾਵਾਂ ਦੇ ਤਹਿਤ ਕੋਈ ਨਸ਼ੇ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ। ਸੋ ਇਹਨਾਂ ਅਫਵਾਹਾਂ ਨੂੰ ਚੱਲਦੇ ਅੱਜ ਦੁਕਾਨਦਾਰ ਇਕੱਠੇ ਹੋ ਕੇ ਰੇਲਵੇ ਸਟੇਸ਼ਨ ਸਾਹਮਣੇ ਉਹਨਾਂ ਨੇ ਰੋਡ ਵੀ ਬਲੋਕ ਕੀਤਾ ਸੀ। ਜਦੋਂ ਅਸੀਂ ਦੁਕਾਨਦਾਰਾਂ ਨੂੰ ਜਾ ਕੇ ਸੱਚਾਈ ਦੱਸੀ ਤਾਂ ਉਹ ਵੀ ਸਾਡੇ ਨਾਲ ਸਹਿਮਤ ਹੋਏ ਅਤੇ ਜਿਨ੍ਹਾਂ ਵੱਲੋਂ ਅਫਵਾਹ ਫੈਲਾਈ ਗਈ ਸੀ ਜਾਂ ਧਰਨਾ ਲਾਇਆ ਗਿਆ ਸੀ, ਕਿਉਂਕਿ ਧਰਨਾ ਕਿਸੇ ਪੁਲਿਸ ਦੀ ਪਰਮਿਸ਼ਨ ਤੋਂ ਬਿਨਾਂ ਰੋਡ ਬਲੋਕ ਕਰਨਾ ਵੀ ਇੱਕ ਤਰ੍ਹਾਂ ਨਾਲ ਕਾਨੂੰਨੀ ਜੁਰਮ ਹੈ। ਤੁਹਾਡੇ ਖਿਲਾਫ ਲੋਕਾਂ ਨੂੰ ਆਵਾਜਾਈ ਰੋਕਣ ਲਈ, ਟਰੈਫਿਕ ਦੀ ਵਿਵਸਥਾ ਨੂੰ ਖਰਾਬ ਕਰਨ ਲਈ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਉਹ ਦੁਕਾਨਦਾਰ ਸਾਡੇ ਕੋਲ ਆਏ ਨੇ, ਉਹਨਾਂ ਨੇ ਲਿਖਤੀ ਦੇ ਵਿੱਚ ਮਾਫੀਨਾਮਾ ਹੀ ਮੰਗਿਆ ਕਿ ਗਲਤੀ ਨਾਲ ਸਾਨੂੰ ਕਿਸੇ ਨੇ ਅਫਵਾਹ ਫੈਲਾਈ, ਜਿਸ ਕਾਰਨ ਅਸੀਂ ਉਸ ਦੀਆਂ ਗੱਲਾਂ ਵਿੱਚ ਆ ਕੇ ਇਹ ਕਦਮ ਚੱਕਿਆ ਸੀ, ਬਟ ਉਹ ਪੁਲਿਸ ਦੀ ਕਾਰਵਾਈ ਨਾਲ ਹੁਣ ਪੂਰੇ ਸਹਿਮਤ ਹਨ ਅਤੇ ਉਹਨਾਂ ਨੇ ਸਾਨੂੰ ਪ੍ਰੋਮਿਸ ਵੀ ਕੀਤਾ ਕਿ ਅੱਗੇ ਤੋਂ ਅਸੀਂ ਦੁਕਾਨਦਾਰ ਸਾਰੇ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਬਿਨਾਂ ਬਿੱਲ ਤੋਂ, ਬਿਨਾਂ ਬਾਕਸ ਤੋਂ ਅਸੀਂ ਕੋਈ ਮੋਬਾਈਲ ਨਹੀਂ ਖਰੀਦਾਂਗੇ। ਅਤੇ ਮੈਂ ਦੁਕਾਨਦਾਰਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਵਾਂ ਕਿ ਅਗਰ ਤੁਸੀਂ ਕੋਈ ਵੀ ਸਟੋਲਨ ਜਾਂ ਖੋਹ ਕੀਤੀ ਜਾਂ ਚੋਰੀ ਕੀਤੀ ਪ੍ਰੋਪਰਟੀ ਰਿਸੀਵ ਕਰਦੇ ਹੋ ਤਾਂ ਤੁਸੀਂ ਵੀ IPC ਦੀ ਧਾਰਾ 411 ਦੇ ਤਹਿਤ ਦੋਸ਼ੀ ਮੰਨੇ ਜਾਂਦੇ ਹੋ। ਇਸ ਕਰਕੇ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਪ੍ਰੋਪਰਟੀ ਤੁਹਾਡੇ ਕੋਲੋਂ ਬਰਾਮਦ ਹੁੰਦੀ ਹੈ ਤਾਂ ਤੁਹਾਡੀ ਵੀ ਉਸ ਮੁਕੱਦਮੇ ਦੇ ਵਿੱਚ 411 ਦਾ ਵਾਧਾ ਕਰਕੇ ਉਸ ਦੇ ਵਿੱਚ ਅਰੈਸਟ ਪਊਗੀ। ਇਸ ਲਈ ਅੱਗੇ ਤੋਂ ਅਗਰ ਕੋਈ ਫੋਨ ਤੁਸੀਂ ਰਿਸੀਵ ਕਰਨਾ, ਕੋਈ ਸੈਕਿੰਡ ਹੈਂਡ ਫੋਨ ਲੈਣਾ, ਤਾਂ ਪਹਿਲਾਂ ਤਾਂ ਮਾਲਕ ਕੋਲੋਂ ਉਸ ਚੀਜ਼ ਦਾ ਬਿੱਲ ਲਓ, ਨਾਲ ਉਸ ਦਾ ਬਾਕਸ ਲਓ, ਉਸ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਹੀ ਕੋਈ ਚੀਜ਼ ਖਰੀਦੋ।
ਠੀਕ ਹੈ।
Thank you.
ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ ਪੁਲਿਸ ਨੇ ਬੜੀ ਮਿਹਨਤ ਨਾਲ ਇੱਕ ਸਨੈਚਰ ਅਰੈਸਟ ਕੀਤਾ ਸੀ, ਜਿਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਲਿਬਰਟੀ ਮਾਰਕੀਟ ਦੀ ਇੱਕ ਸ਼ਾਪ ਤੋਂ ਉਸ ਵੱਲੋਂ ਖੋਹ ਕੀਤੇ ਮੋਬਾਈਲ ਜੋ ਉਸਨੇ ਉੱਥੇ ਵੇਚੇ ਸਨ, ਉਸ ਦੁਕਾਨਦਾਰ ਨੂੰ ਵੀ ਅਰੈਸਟ ਕੀਤਾ ਗਿਆ ਸੀ। ਜੋ ਕਿ ਅਗਰ ਆਪਾਂ ਕਿਸੇ ਵੀ ਤਰੀਕੇ ਨਾਲ ਕੋਈ ਚੋਰੀ ਦਾ ਜਾਂ ਖੋਹ ਦਾ ਸਮਾਨ ਡਿਸਓਨੈਸਟਲੀ ਰਿਸੀਵ ਕਰਦੇ ਹਾਂ ਤਾਂ ਤੁਸੀਂ ਵੀ 411 ਆਈਪੀਸੀ ਦੇ ਤਹਿਤ ਉਸ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤੇ ਜਾਂਦੇ ਆ। ਸੋ ਬਟ ਅੱਜ ਲਿਬਰਟੀ ਮਾਰਕੀਟ ਦੇ ਪ੍ਰਧਾਨ ਐਂਡ ਕੁਝ ਹੋਰ ਅਨਸਰਾਂ ਵੱਲੋਂ ਲਿਬਰਟੀ ਮਾਰਕੀਟ ਦੇ ਬਾਕੀ ਦੁਕਾਨਦਾਰਾਂ ਨੂੰ ਉਕਸਾਇਆ ਗਿਆ ਕਿ ਪੁਲਿਸ ਵੱਲੋਂ ਦੁਕਾਨਦਾਰ ਤੇ ਝੂਠੇ ਪਰਚੇ ਜਾਂ ਹੋਰ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਉਹਨਾਂ ਦੇ ਖਿਲਾਫ ਬਹੁਤ ਵਧੀਕੀ ਕੀਤੀ ਜਾ ਰਹੀ ਹੈ। ਬਟ ਜਦੋਂ ਦੁਕਾਨਦਾਰਾਂ ਨੂੰ ਇਸ ਬਾਰੇ ਦੱਸਿਆ ਗਿਆ, ਉਹਨਾਂ ਨੂੰ ਪ੍ਰੂਫ ਦਿਖਾਏ ਗਏ ਕਿਸ ਤਰੀਕੇ ਨਾਲ ਉਹਨਾਂ ਨੇ ਖੋਹ ਦੇ ਮੋਬਾਈਲ ਫੋਨ ਬਰਾਮਦ ਕੀਤੇ ਸਨ, ਇਹਨਾਂ ਕੋਲੋਂ ਬਰਾਮਦ ਕੀਤੇ ਗਏ ਸਨ, ਤਾਂ ਉਹ ਸਾਡੇ ਨਾਲ ਪੂਰੇ ਸੰਤੁਸ਼ਟ ਹਨ। ਉਸ ਤੋਂ ਬਾਅਦ ਜੋ ਮਾਰਕੀਟ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਇਸ ਦੇ ਤਹਿਤ ਲੋਕਾਂ ਨੂੰ ਇਕੱਠਾ ਕੀਤਾ ਸੀ, ਉਹਨਾਂ ਨੇ ਰੇਲਵੇ ਸਟੇਸ਼ਨ ਦੇ ਅੱਗੇ ਇੱਕ ਧਰਨਾ ਵੀ ਲਗਾਇਆ ਸੀ, ਜਿਸ ਨਾਲ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਸੀ, ਆਮ ਟ੍ਰੈਫਿਕ ਦੀ ਬੜੀ ਸਮੱਸਿਆ ਆਈ ਸੀ, ਜਿਸ ਲਈ ਉਹਨਾਂ ਨੇ ਇੱਕ ਲਿਖਤੀ ਤੌਰ ਦੇ ਵਿੱਚ ਪੁਲਿਸ ਕੋਲੋਂ ਮਾਫੀ ਵੀ ਮੰਗੀ ਹੈ। ਪੁਲਿਸ ਕੋਲ ਇੱਕ ਲਿਖਤੀ ਤੌਰ ਦੇ ਵਿੱਚ ਅਪੋਲੋਜੀ ਸਾਰੀ ਮਾਰਕੀਟ ਦੇ ਕੇ ਗਈ ਆ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਸਾਡੀ ਮਾਰਕੀਟ ਦੇ ਵਿੱਚ ਇਹੋ ਜਿਹੀ ਕੋਈ ਵੀ ਚੀਜ਼ ਪਾਈ ਜਾਂਦੀ ਹੈ, ਕੋਈ ਚੋਰੀ ਦਾ ਜਾਂ ਖੋਹ ਦਾ ਕੋਈ ਮੋਬਾਈਲ ਜਾਂ ਹੋਰ ਕੋਈ ਪ੍ਰਾਪਰਟੀ ਰਿਸੀਵ ਕਰਦਾ ਵਾ, ਤਾਂ ਪੁਲਿਸ ਉਸ ਦੇ ਖਿਲਾਫ ਪੂਰਨ ਤੌਰ ਤੇ ਕਾਰਵਾਈ ਕਰੇ। ਜਿਸ ਤਰੀਕੇ ਨਾਲ ਇਸ ਵਾਰ ਇਹਨਾਂ ਵੱਲੋਂ ਵਿਘਨ ਪਾਇਆ ਗਿਆ ਆਮ ਤੌਰ ਤੇ ਟ੍ਰੈਫਿਕ ਦੇ ਵਿੱਚ, ਇਹਨਾਂ ਨੇ ਇਸ ਚੀਜ਼ ਲਈ ਮਾਫੀ ਮੰਗੀ ਹੈ ਤੇ ਅੱਗੇ ਤੋਂ ਪੁਲਿਸ ਦਾ ਅਗਰ ਪੁਲਿਸ ਇਹ ਚੀਜ਼ਾਂ ਨੂੰ ਨੱਥ ਪਾਉਂਦੀ ਆ, ਕਿਉਂਕਿ ਸਾਨੂੰ ਆਮ ਲੋਕਾਂ ਨੂੰ ਆਖਿਰ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਜਦੋਂ ਸਾਡੇ ਨਾਲ ਕੋਈ ਖੋਹ ਹੁੰਦੀ ਆ, ਕੋਈ ਮੋਬਾਈਲ ਸਨੈਚ ਹੁੰਦਾ ਵਾ, ਤਾਂ ਐਟ the and ਜੋ ਆਮ ਲੋਕ ਨੇ ਉਹ ਪਰੇਸ਼ਾਨ ਹੁੰਦੇ ਨੇ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਪੁਲਿਸ ਨਾਲ ਪੂਰਾ ਮਦਦ ਕਰਨੀ ਚਾਹੀਦੀ ਆ, ਨਾ ਕਿ ਧਰਨਾ ਲਗਾ ਕੇ ਪੁਲਿਸ ਦੀ ਕਾਰਵਾਈ ਵਿੱਚ ਵੀ ਵਿਘਨ ਪਾਇਆ ਜਾਵੇ ਤੇ ਆਮ ਲੋਕਾਂ ਨੂੰ ਵੀ ਉਹਨਾਂ ਨੂੰ ਵੀ ਸਮੱਸਿਆ ਕਿਸੇ ਤਰੀਕੇ ਨਾਲ ਉਹਨਾਂ ਦੀ ਵੀ ਲਾਈਫ ਦੇ ਵਿੱਚ ਪਰੇਸ਼ਾਨੀ ਆਵੇ। ਸੋ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਣਗੇ ਤੇ ਪੁਲਿਸ ਨੂੰ ਇਹਨਾਂ ਨੇ ਲਿਖਤੀ ਤੌਰ ਦੇ ਵਿੱਚ ਇਹ ਮਾਫੀ ਵੀ ਦਿੱਤੀ ਹੈ ਜੀ। ਉਹ ਇੱਕ ਸਨੈਚਿੰਗ ਦਾ ਪਰਚਾ ਦਰਜ ਕੀਤਾ ਗਿਆ ਸੀ 379 B2 ਦੇ ਤਹਿਤ। ਉਸ ਵਿੱਚ ਜਦੋਂ ਕਿਸੇ ਕੋਲੋਂ ਕੋਈ ਸਟੋਲਨ ਪ੍ਰਾਪਰਟੀ ਅਗਰ ਕੋਈ ਡਿਸਓਨੈਸਟਲੀ ਰਿਸੀਵ ਕਰਦਾ ਵਾ ਤਾਂ ਉਹ 411 ਆਈਪੀਸੀ ਦੇ ਤਹਿਤ ਉਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਵਾ। ਸੋ 411 ਦਾ ਵਾਧਾ ਕਰਕੇ ਜੋ ਦੁਕਾਨਦਾਰ ਉਸ ਨੂੰ ਇਸ ਵਿੱਚ ਨੋਮੀਨੇਟ ਕੀਤਾ ਗਿਆ ਜੀ।
ਐਸੋਸੀਏਸ਼ਨ ਤੋਂ ਆ। ਸਾਡਾ ਇੱਕ ਸਾਥੀ ਜੋ ਆ ਉਹ ਫੜਿਆ ਗਿਆ ਸੀਗਾ 64 ਨੰਬਰ ਦੁਕਾਨ ਤੋਂ, ਸੰਦੀਪ, ਉਹਦੇ ਕੋਲ ਕੁਝ ਸਨੈਚਿੰਗ ਦੇ ਫੋਨ ਫੜੇ ਗਏ ਸੀ, ਠੀਕ ਹੈ। ਉਸ ਸੰਬੰਧੀ ਜਿਹੜਾ ਹੈ ਅੱਜ ਸਾਡੇ ਮਾਰਕੀਟ 'ਚ ਜਿਹੜੀ ਹੈ ਇੱਕ ਸਾਡੀ ਸਾਰੀ ਐਸੋਸੀਏਸ਼ਨ ਨੂੰ ਇੱਕ ਮਿਸ ਕਮਿਊਨੀਕੇਸ਼ਨ ਹੋਈ ਕਿ ਇਹਦੇ ਤੇ ਕੋਈ ਨਜਾਇਜ਼ ਪਰਚੇ ਹੋਣ ਲੱਗੇ ਨੇ, ਜਦ ਕਿ ਉਸ ਸੰਬੰਧੀ ਅਸੀਂ ਗਲਤੀ ਨਾਲ ਜਿਹੜਾ ਹੈ ਉਹ ਉੱਥੇ ਸਟੇਸ਼ਨ ਦੇ ਸਾਹਮਣੇ ਧਰਨਾ ਦੇ ਦਿੱਤਾ ਐਸੋਸੀਏਸ਼ਨ ਨੇ, ਜਿਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ। ਪਰ ਉਹ ਅਫਸਰਾਂ ਨੇ ਸਾਨੂੰ ਬਿਲਕੁਲ ਸੈਟੀਸਫਾਈ ਕਰਾਤਾ ਕਿ ਨਹੀਂ, ਉਹਦੇ ਤੇ ਕੋਈ ਵੀ ਗਲਤ ਕੰਮ ਨਹੀਂ ਹੋਏਗਾ, ਉੱਤੇ ਬਿਲਕੁਲ ਜਾਇਜ਼ ਜੋ ਧਾਰਾ ਲੱਗਦੀ ਉਹੀ ਲਾਈ ਜਾਏਗੀ। ਤੇ ਅਸੀਂ ਸੈਟੀਸਫਾਈ ਹਾਂ ਤੇ ਅਸੀਂ ਆਪਣਾ ਉੱਥੋਂ ਧਰਨਾ ਚੁੱਕ ਲਿਆ। ਆਪਣੀ ਗਲਤੀ ਮੰਨਦੇ ਹਾਂ ਕਿ ਅਸੀਂ ਮਿਸ ਕਮਿਊਨੀਕੇਸ਼ਨ ਕਰਕੇ ਉੱਥੇ ਗਲਤੀ ਨਾਲ ਧਰਨਾ ਲਾਇਆ ਸੀ। ਹੁਣ ਸਾਰੀ ਐਸੋਸੀਏਸ਼ਨ ਨੇ ਆਪਣਾ ਮਾਫੀਨਾਮਾ ਦੇ ਦਿੱਤਾ ਹੈ।